ਲੈ ਵੀ ਮਿੱਤਰੋ, ਮੱਥਾ ਦਿੱਤਾ ਟੇਕ, ਠੀਕ ਹੈ, ਮਾਤਾ ਨੇ, ਠੀਕ ਹੈ। ਬਾਕੀ ਬਾਈ ਬਹੁਤ ਬਹੁਤ ਵਧਾਈਆਂ ਬਾਈਆਂ ਨੂੰ, ਠੀਕ ਹੈ। ਨਿਊ ਹਾਲੈਂਡ ਦੀਆਂ 4x4 ਦੀਆਂ 4x4 ਆ, ਠੀਕ ਹੈ। ਆਹ ਫੈਮਿਲੀ ਨੇ ਬਾਈ ਲਿਆ ਟਰੈਕਟਰ, ਠੀਕ ਹੈ। ਬਾਕੀ ਤੁਸੀਂ ਦਿਓ ਵਧਾਈਆਂ ਕਮੈਂਟਾਂ 'ਚ ਬਾਈਆਂ ਨੂੰ। ਤੇ ਪਿੰਡ ਕਿਹੜਾ ਜੀ ਆਪਣਾ? ਤੁਹਾਡਾ ਮਾਖੇ ਵਾਲਾ, ਇਹਦਾ ਦਾਨੇ ਵਾਲਾ, ਠੀਕ ਹੈ। ਦਾਨੇ ਵਾਲਾ ਬਾਈ ਆ ਟਰੈਕਟਰ ਜਾ ਰਿਹਾ, ਠੀਕ ਹੈ। ਤੇ 4 ਵੀਲ ਟਰੈਕਟਰ ਆ 3630, ਠੀਕ ਹੈ। ਤੇ ਬਹੁਤ ਵਧੀਆ ਬਾਈਆਂ ਨੇ ਇੱਥੇ ਆਪਣਾ ਸਿਸਟਮ ਚਲਾਇਆ ਸਾਰਾ। ਅੱਜ ਬਸ 15 August ਤੇ ਪ੍ਰੋਗਰਾਮ ਸੀਗਾ। ਤੇ ਬਾਕੀ ਹੁਣ ਤੁਹਾਨੂੰ ਟਰੈਕਟਰ ਕੱਢ ਕੇ ਵੀ ਦਿਖਾਵਾਂਗੇ, ਠੀਕ ਆ। ਪ੍ਰਸ਼ਾਦ ਮਾਤਾ ਸਾਰਿਆਂ ਨੂੰ ਵੰਡੂਗੀ, ਠੀਕ ਹੈ। ਇਹੀ ਹੁੰਦਾ ਵੰਡ ਛਕੋ ਹਨਾ, ਤੇ ਵੰਡ ਕੇ ਛਕਣਾ ਚਾਹੀਦਾ। ਸੋ ਮਿੱਤਰੋ, ਬਹੁਤ ਘੈਂਟ ਤਾਮਝਾਮ, ਠੀਕ ਹੈ। ਲਓ ਜੀ, ਲਓ ਲਓ, ਠੀਕ ਹੈ, ਛਕੋ ਮਿੱਤਰੋ, ਠੀਕ ਹੈ। ਮਾਤਾ ਨੇ ਵੰਡਤਾ ਪ੍ਰਸ਼ਾਦ, ਠੀਕ ਹੈ। ਵਧਾਈਆਂ ਮਾਤਾ ਤੈਨੂੰ। ਛਕੋ ਬਾਈ, ਠੀਕ ਹੈ। ਘੈਂਟ ਕੰਮ ਜਮਾ। ਤੇ ਬਾਕੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਪ੍ਰਮਾਤਮਾ, ਠੀਕ ਹੈ। ਪਹਿਲਾਂ ਪ੍ਰਸ਼ਾਦ ਬਾਈ ਇਸ ਨੂੰ ਖਵਾਇਆ, ਠੀਕ ਹੈ, ਆ ਪਿਆ, ਠੀਕ ਹੈ, ਚੱਕੋ ਬਾਈ। ਹਾਂਜੀ ਮਿੱਤਰੋ, ਅੱਜ ਬਾਈ ਆਏ ਆ ਆਪਾਂ ਝੁਨੀਰ ਏਜੰਸੀ ਚ। ਨਿਊ ਹਾਲੈਂਡ ਦੀ ਏਜੰਸੀ ਆ। 26 ਜੁਲਾਈ ਨੂੰ ਹੋਈ ਸੀ ਓਪਨਿੰਗ ਇਹਦੀ?
ਹਾਂ, 26 ਜੁਲਾਈ ਨੂੰ।
26 ਜੁਲਾਈ ਨੂੰ ਓਪਨਿੰਗ ਹੋਈ ਸੀ।
ਸਤਿਗੁਰ ਆਟੋਮੋਬਾਈਲ।
ਸਤਿਗੁਰ ਆਟੋਮੋਬਾਈਲ। ਇਹਦੀ ਬਾਈ ਉਦੋਂ ਕਿੰਨੇ ਟਰੈਕਟਰ ਅਵੇਲੇਬਲ ਕਰੇ ਸੀ?
6-7 ਟਰੈਕਟਰ ਡਿਲੀਵਰ ਕਰੇ ਸੀ।
ਡਿਲੀਵਰ ਕਰੇ ਸੀ ਓਪਨਿੰਗ ਤੇ।
ਓਪਨਿੰਗ ਤੇ।
ਅੱਜ ਮਿੱਤਰੋ 15 August ਹੈ, ਠੀਕ ਹੈ। ਅੱਜ ਕਰਨੇ ਆ 5 ਡਿਲੀਵਰ। ਆਪਾਂ ਤੁਹਾਨੂੰ ਜ਼ਿਮੀਂਦਾਰਾਂ ਨਾਲ ਮਿਲਾਵਾਂਗੇ, ਸਾਰਿਆਂ ਨਾਲ ਮਿਲਾਵਾਂਗੇ, ਵੀਡੀਓ ਨਾਲ ਬਣੇ ਰਹੋ, ਠੀਕ ਹੈ, ਐਂਡ ਤੱਕ ਦੇਖਿਓ। ਤੇ ਮਤਲਬ ਕਿ ਕੀ ਫੀਚਰਿੰਗ ਆ ਗਈ, ਕੀ ਅਪਡੇਟ ਆਈ ਆ ਹਾਲੈਂਡ 'ਚ, ਤੁਹਾਨੂੰ ਸਾਰਾ ਦਿਖਾਵਾਂਗੇ। ਤੇ ਲੋਕੇਸ਼ਨ ਆ ਮਿੱਤਰੋ ਸਰਸਾ ਰੋਡ, ਠੀਕ ਆ, ਸ਼ਹਿਰ ਝੁਨੀਰ, ਬਹੁਤ ਘੈਂਟ ਲੋਕੇਸ਼ਨ ਆ। ਇੱਥੇ ਕੀ ਕੀ ਮਤਲਬ ਕਿ ਕਿਸਾਨ ਨੂੰ ਦਿੱਕਤਾਂ ਆਉਂਦੀਆਂ, ਕੀ ਕੀ ਮਿੱਤਰੋ ਇੱਥੇ ਮਤਲਬ ਕਿ ਮੋਡੀਫਿਕੇਸ਼ਨ ਤੋਂ ਲਾ, ਸਰਵਿਸ ਤੋਂ ਲਾ, ਸਾਰਾ ਕੁਝ ਪ੍ਰਬੰਧ ਆ ਬਈ, ਐਂਡ ਤੱਕ ਬਣੇ ਰਹੋ। ਤੇ ਕੁਲਵਿੰਦਰਾ, ਹੋਰ ਕੀ ਕੀ ਇੱਥੇ ਮਤਲਬ ਮਿਲਦਾ, ਕੀ ਕੀ ਆ?
ਸੁਪਰ ਸੀਡਰ ਮੈਸ਼ੀਓ ਦੇ ਲੈਣੇ ਆ ਜਾਂ ਜਸਵੰਤ ਦੇ, ਰੋਟਾਵੇਟਰ ਲੈਣੇ ਆ ਜਾਂ ਕੋਈ ਮੰਨ ਕੇ ਗੱਠਾਂ ਵਾਲੀ ਮਸ਼ੀਨ ਲੈਣੀ ਆ, ਰੈਕ ਲੈਣਾ ਤੇ ਟਰੈਕਟਰ ਹਾਲੈਂਡ।
ਮਸ਼ੀਨ ਲੈਣੀ। ਹਾਲੈਂਡ ਮਿਲਣਗੇ। ਤੇ ਪੁਰਾਣੇ ਪੁਰਾਣੇ ਟਰੈਕਟਰ ਕੱਟੇ ਜਾਂਦੇ ਆ?
ਪੁਰਾਣੇ ਟਰੈਕਟਰ ਕੱਟੇ ਜਾਂਦੇ।
ਸੋ ਮਿੱਤਰੋ, ਇਹ ਵੀ ਚੀਜ਼ ਗੱਲ ਨੋਟ ਕਰਿਓ, ਪੁਰਾਣੇ ਟਰੈਕਟਰ ਇੱਥੇ ਕੱਟੇ ਜਾਂਦੇ ਆ, ਨਵੇਂ ਦਿੱਤੇ ਜਾਂਦੇ ਆ।
ਕੈਮਰਾਮੈਨ ਨੂੰ ਬੇਨਤੀ ਹੈ।
ਕੈਮਰਾਮੈਨ ਨੂੰ ਕਹਿਣਾ ਵੀ ਉਹ ਉੱਥੇ ਬਾਈ ਜ਼ੂਮ ਮਾਰ ਦੇ। ਪੁਰਾਣੇ ਟਰੈਕਟਰ ਬਾਈ ਕੱਟੇ ਵੀ ਖੜਾਏ ਨੇ, ਠੀਕ ਆ। ਤੇ ਉਹ ਖੜੇ ਆ ਬਾਈ ਪਿਛਲੀ ਸਾਈਡ, ਆਜੋ ਤੁਹਾਨੂੰ ਦਿਖਾਉਣੇ ਆ ਸਾਰਾ। ਮਤਲਬ ਤਾਮਾ ਜਾਮਾ ਬਾਈਆਂ ਦਾ ਓਕੇ ਆ, ਠੀਕ ਆ। ਤੇ ਇਹ ਗੱਲ ਨਹੀਂ ਹੈਗੀ ਵੀ ਇੱਥੇ ਕਿਸੇ ਚੀਜ਼ ਦੀ ਕਮੀ ਆਉਂਦੀ ਆ। ਜੇ ਕੋਈ ਸਰਵਿਸ ਕਰਾਉਣੀ ਆ ਕੁਲਵਿੰਦਰਾ, ਉਹ ਵੀ ਇੱਥੇ ਬਾਈ ਕਦੋਂ ਮਰਜ਼ੀ ਟਰੈਕਟਰ ਲਾ ਦਿਓ।
ਬਿਲਕੁਲ ਬਿਲਕੁਲ, ਇੱਧਰ ਬੈਕ ਸਾਈਡ।
ਠੀਕ ਹੈ।
ਸਰਵਿਸ ਵਾਸਤੇ, ਦਿੱਕਤ ਹੈ ਟਰੈਕਟਰ ਨੂੰ ਤੇ ਮਕੈਨਿਕ ਦਾ ਖਾਸ ਪ੍ਰਬੰਧ ਹੈ ਇੱਥੇ।
ਸਰਵਿਸ ਵਾਸਤੇ, ਠੀਕ ਹੈ। ਸਾਰਾ ਪ੍ਰਬੰਧ ਆ। ਤੇ ਇੱਕ ਹੋਰ ਚੀਜ਼, ਇੱਥੇ ਮੋਡੀਫਿਕੇਸ਼ਨ ਹੁੰਦੀ ਆ?
ਹਾਂ, ਮੋਡੀਫਿਕੇਸ਼ਨ ਹੁੰਦੀ ਆ।
ਮੋਡੀਫਿਕੇਸ਼ਨ ਹੁੰਦੀ ਆ, ਜਿਵੇਂ ਬਈ ਏਜੰਸੀ 'ਚ, ਹਾਂ, ਜਿਵੇਂ ਬਈ ਹੁਣ ਜੱਗਾ ਬੌਸ ਕਰਦਾ ਨਾ ਜਾਂ ਹੋਰ ਬਈ ਲਾਲਾ, ਠੀਕ ਆ, ਉਵੇਂ ਇੱਥੇ ਵੀ ਹੁੰਦੀ ਆ।
ਏਜੰਸੀ ਦੇ ਵਿੱਚ ਹੀ ਕਰਕੇ ਦਿੰਦੇ ਆ।
ਤੇ ਆਹ ਬਾਈ ਸਾਰਾ ਕੁਝ ਇੱਥੇ ਬਣਿਆ ਹੋਇਆ।
ਇਹ ਟਰੈਕਟਰ ਵਿੱਚ ਕੱਟੇ ਹੋਏ ਆ।
ਆਹ ਟਰੈਕਟਰ ਵਿੱਚ ਕੱਟੇ ਹੋਏ ਆ, ਠੀਕ ਆ। ਤੁਸੀਂ ਕੋਈ ਵੀ ਆਸ਼ੇ ਤੋਂ ਲਾ ਹਨਾ, ਕੋਈ ਵੀ ਪੁਰਾਣਾ ਟਰੈਕਟਰ ਕਟਾਉਣਾ ਹੋਵੇ, ਠੀਕ ਆ, ਉਹ ਵੀ ਕੱਟਿਆ ਜਾਊਗਾ।
ਤੇ ਆਜੋ ਆਪਾਂ ਤੁਹਾਨੂੰ ਉਧਰ ਵੀ ਦਿਖਾਉਣੇ ਆ।
ਇੱਧਰ ਇਹ ਵਰਕਸ਼ਾਪ ਆ ਗਈ ਇੱਧਰ।
ਤੇ ਇਹ ਨਹੀਂ ਹੈਗਾ ਵੀ ਇਹ 10 ਘੰਟੇ ਜਾਂ 12 ਘੰਟੇ ਅਵੇਲੇਬਲ ਰਹਿੰਦਾ ਇੱਥੇ ਬਈ, 24 ਘੰਟੇ ਹਰੇਕ ਮਕੈਨਿਕ ਹਰੇਕ ਚੀਜ਼ ਦਾ ਮਤਲਬ ਤੁਹਾਨੂੰ ਮਿਲੂਗਾ, ਠੀਕ ਹੈ, ਟਰੈਕਟਰ ਦਾ ਕੁਝ ਵੀ ਕਰਾਉਣਾ।
ਕਦੋਂ ਵੀ ਮੰਨ ਕੇ ਇਹ ਨਹੀਂ ਹੈਗਾ ਵੀ ਰਾਤ ਨੂੰ 10 11 ਵਜੇ ਜੇ ਕੋਈ ਦਿੱਕਤ ਆ ਗਈ ਆਪਾਂ ਨੂੰ, ਵੀ ਸੁਣਵਾਈ ਨਹੀਂ ਹੋਊ, ਕਾਲ ਕਰੋ ਇੱਥੇ ਆਓ।
ਕਦੋਂ ਮਰਜ਼ੀ ਤੇ ਇੱਥੇ ਆਓ। ਸੋ ਮਿੱਤਰੋ, ਅੱਜ ਹੁਣ ਤੁਹਾਨੂੰ ਅੰਦਰ ਦਿਖਾਉਣਾ, ਕੈਮਰਾਮੈਨ ਨੂੰ ਕਹਿਣੇ ਆ। ਤੇ ਮਤਲਬ ਕਿ ਕੁਲਵਿੰਦਰ, ਇਹ ਚ ਅਪਡੇਟਾਂ ਕੀ ਆਈਆਂ ਨੇ ਟਰੈਕਟਰਾਂ 'ਚ?
ਇਹ ਦੋ ਨਿਊ ਹਾਲੈਂਡ ਸੁਪਰ ਪਲੱਸ, ਇੱਕ ਸਪੈਸ਼ਲ ਐਡੀਸ਼ਨ।
ਹਾਂ।
ਸੁਪਰ ਪਲੱਸ TX ਜਿਹੜਾ ਆਪਾਂ ਉਹ ਵੀ ਚੈੱਕ ਕਰਵਾਉਣੇ ਇੱਕ ਤਾਂ।
ਹਾਂ, ਉਹ ਚੈੱਕ ਕਰਵਾਉਣੇ ਆ। ਵੀਡੀਓ ਨਾਲ ਬਈ ਬਣੇ ਰਹੋ, ਕੰਮ ਦੀਆਂ ਗੱਲਾਂ ਨੇ, ਠੀਕ ਹੈ। ਬਾਕੀ ਇੱਥੇ ਬਈ ਮੀਟਿੰਗ ਮੂਟਿੰਗ ਸਾਰੀ ਹੋਈ ਆ, ਤੁਹਾਨੂੰ ਜ਼ਿਮੀਂਦਾਰਾਂ ਨਾਲ ਵੀ ਮਿਲਾਵਾਂਗੇ। ਕੀ ਚੇਂਜਸ ਆਈ ਆ ਬਾਈ?
ਇਹ ਨਿਊ ਹਾਲੈਂਡ ਸਪੈਸ਼ਲ ਐਡੀਸ਼ਨ ਆ।
ਠੀਕ ਹੈ।
ਇਹ ਰੂਟਰ ਪੰਪ ਆ, ਇਹਦੇ ਟਰਬੋ ਲੱਗੀ ਹੁੰਦੀ ਆ।
ਠੀਕ ਹੈ, ਸਪੈਸ਼ਲ ਐਡੀਸ਼ਨ ਦੇ।
ਸਪੈਸ਼ਲ ਐਡੀਸ਼ਨ ਦੇ।
ਠੀਕ ਹੈ।
ਕਰੋ ਚੈੱਕ।
ਸੋ ਮਿੱਤਰੋ, ਆਹ ਚੀਜ਼ ਇਹਦੇ ਅਲੱਗ ਹੈ।
ਹਾਂ।
ਠੀਕ ਹੈ, ਇਹ ਅਪਡੇਟ ਆਈ ਆ।
ਇਹ ਅਪਡੇਟ ਆ। ਇੱਕ ਇਹ ਚ ਅਪਡੇਟ ਹੋਰ ਆ।
ਹੋਰ ਕੀ ਅਪਡੇਟ ਆ?
ਇੱਧਰ ਕੈਮਰਾਮੈਨ ਨੂੰ ਬੇਨਤੀ ਆ ਮਾੜਾ ਇੱਧਰ ਥੋੜਾ ਜਿਹਾ, ਇਹਨਾਂ ਦੇ ਟਰੈਕਟਰਾਂ ਦੇ ਨਾ ਸੁਪਰ ਸੀਡਰ ਕਾਰਨ ਲਿਫਟ ਕਪੈਸਿਟੀ ਦਾ ਥੋੜਾ ਜਿਹਾ ਅੰਤਰ ਸੀਗਾ, ਵਜਨ ਜ਼ਿਆਦਾ ਚੱਕਦੇ ਇਹ, ਇਹਨਾਂ ਦੇ ਸਪੈਸ਼ਲ ਜੈਕ ਦਿੱਤਾ ਇਹ।
ਵੀ ਵਜਨ ਜ਼ਿਆਦਾ ਚੱਕਦੇ ਆ। ਠੀਕ ਹੈ, ਅਲੱਗ
ਇਹ ਅਲੱਗ ਜੈਕ ਦਿੱਤਾ ਹੈਗਾ ਨਿਊ ਹਾਲੈਂਡ, ਹਜੇ ਤੱਕ ਵੀ ਕਿਸੇ ਹੋਰ ਕੰਪਨੀ 'ਚ ਨਹੀਂ ਆਇਆ, ਇਕੱਲਾ ਨਿਊ ਹਾਲੈਂਡ ਵਾਲਿਆਂ ਨੇ ਲਾਇਆ।
ਤੇ ਕੁਲਵਿੰਦਰ, ਆਪਾਂ ਇਹ ਦੇਖੀਏ ਲਿੰਕਾਂ ਵੀ ਲੰਮੀਆਂ ਹੁੰਦੀਆਂ ਨਾ?
ਹਾਂ, ਇਹਦੀਆਂ ਲੈਂਕਾਂ ਵੀ ਲੰਮੀਆਂ, ਲੈਂਕਾਂ ਹੈਵੀ ਵੀ ਨੇ।
ਲੈਂਕਾਂ ਹੈਵੀ ਵੀ ਨੇ ਮਿੱਤਰੋ, ਠੀਕ ਹੈ। ਤੇ ਬਾਕੀ ਬਾਈਆਂ ਦਾ ਇਹ ਗੱਲ ਨਹੀਂ ਹੈਗੀ, ਪ੍ਰਬੰਧਕ ਹਰੇਕ ਚਾਹ ਪਾਣੀ ਤੋਂ ਲਾ ਸਾਰੇ ਕਾਸ ਤੋਂ ਪ੍ਰਬੰਧ ਆ। ਤੇ ਇੱਕ ਅਪਡੇਟ ਹੋਰ ਕਿਹਾ ਸੀ ਵੀ ਹੋਰ ਕੀ ਦੂਜੇ ਟਰੈਕਟਰ 'ਚ ਕੀ ਅਪਡੇਟ ਆਈ ਆ?
6 ਸਾਲ ਵਾਰੰਟੀ।
6 ਸਾਲ?
6 ਸਾਲ ਵਾਰੰਟੀ।
ਕਾਦੀ ਕਾਦੀ ਵਾਰੰਟੀ?
ਉਹ ਆਪਾਂ ਅੰਦਰ ਮਿਸਤਰੀ ਨੂੰ ਇਹ 56 ਵੀ ਆ ਗਿਆ ਹਾਲੈਂਡ।
ਮਿਸਤਰੀ ਨੂੰ ਪੁੱਛਾਂਗੇ, ਉਹ ਮਿੱਤਰੋ ਤੁਹਾਨੂੰ ਦੱਸ ਦਾਂਗੇ, ਆਪਾਂ ਚੱਲਾਂਗੇ। ਤੇ ਟਾਇਰ ਬਈ, ਟਾਇਰ ਕਿਹੜੇ ਚ ਆਉਂਦੇ? 16 ਚ?
ਟਾਇਰ 16 ਚ।
16 ਦੇ ਟਾਇਰਾਂ ਚ ਆਉਂਦੇ ਆ, ਠੀਕ ਹੈ। ਬਾਕੀ ਟਰੈਕਟਰ ਸੋਹਣੇ ਬਹੁਤ ਲੱਗਦੇ। ਇੱਕ ਕੁਲਵਿੰਦਰ, ਇਹ ਲੰਮੇ ਬਹੁਤ ਨੇ ਹਨਾ?
ਹਾਂ, ਲੰਮੇ ਬਹੁਤ ਨੇ, ਮੰਨ ਕੇ ਚੱਲੋ ਸੁਪਰ ਸੀਡਰ ਤੇ ਇਹ ਦਿੱਕਤ ਨਹੀਂ ਆਉਂਦੀ ਛੇਤੀ ਛੇਤੀ।
ਹਾਂ, ਲੰਮੇ ਬਹੁਤ ਨੇ। ਆ ਬਈ ਜਿਨ੍ਹਾਂ ਦੇ ਫੁਲਕਾਰੀਆਂ ਪਾਈਆਂ ਨੇ, ਇਹ ਅੱਜ ਜ਼ਿਮੀਂਦਾਰਾਂ ਨੂੰ ਦੇਣੇ ਆ, ਠੀਕ ਹੈ।
ਇਹ 5 ਟਰੈਕਟਰ ਡਿਲੀਵਰ ਕਰਨੇ ਅੱਜ।
ਤੇ ਬਈ ਇਹ ਏਜੰਸੀ ਦਾ ਮਾਲਕ ਦਾ ਕੀ ਨਾਮ ਆ ਕੁਲਵਿੰਦਰ?
ਜਗਜੀਤ ਸਿੰਘ ਮਾਨ।
ਕੀ ਬਾਈ ਦਾ ਪਿੰਡ ਕਿਹੜਾ?
ਬੁਰਜ ਮਾਨਸਾ ਦੇ ਲਾਗੇ ਹੀ ਆ।
ਹਾਂ, ਆਹਾ ਮਿੱਤਰੋ ਰੂਟਾਵੇਟਰ ਨੇ, ਠੀਕ ਹੈ।
ਹਾਂ,
ਆਪਾਂ ਕੈਮਰਾਮੈਨ ਨੂੰ ਕਹਾਂਗੇ ਆਹ ਚੀਜ਼ ਦਿਖਾ ਦੇ ਬਾਈ, ਆਹ ਰੂਟਾਵੇਟਰ ਨੇ ਤੇ ਉਹ ਸੁਪਰ ਸੀਡਰ ਹੈ, ਠੀਕ ਹੈ।
ਉਧਰ ਸੁਪਰ ਸੀਡਰ ਪਿਆ, ਉਹ ਮੈਸ਼ੀਓ ਦਾ ਸੁਪਰ ਸੀਡਰ ਆ ਗਿਆ, ਇਹ ਜਸਵੰਤ ਦਾ ਰੋਟਾਵੇਟਰ ਆ।
ਹਾਂ, ਇਹ ਜਸਵੰਤ ਦਾ ਰੂਟਾਵੇਟਰ ਹੈ।
ਇੱਕ ਹੋਰ ਆਫਰ ਆਏ ਤੇ ਜੇ ਜਸਵੰਤ ਦਾ ਸੁਪਰ ਸੀਡਰ ਲੈਣਾ, ਜਿਹੜੇ ਨੂੰ ਸਬਸਿਡੀ ਨਿਕਲੀ ਆ, ਉਹ ਸਬਸਿਡੀ ਕੱਟ ਕੇ ਦਿੱਤਾ ਜਾਊਗਾ।
ਕੱਟ ਕੇ ਦਿੱਤਾ ਜਾਊ ਜਿਹਦੀ ਫਾਈਲ ਪਾਸ ਹੋ ਰਹੀ ਆ।
ਹਾਂ, ਜਿਹਦੀ ਫਾਈਲ ਪਾਸ ਆ।
ਸੋ ਮਿੱਤਰੋ, ਇਹ ਵੀ ਚੀਜ਼ ਨੋਟ ਕਰਿਓ। ਬਾਕੀ ਬਾਈ ਓਪਨਿੰਗ ਤੇ ਵੀ ਵਧੀਆ ਬਾਈਆਂ ਨੇ ਸਿਸਟਮ ਕਰਿਆ ਸੀ। ਤੇ ਹੁਣ ਬਾਈ ਜਿਵੇਂ ਜਿਵੇਂ ਹਨਾ ਤਿਉਹਾਰ ਆਉਂਦਾ ਜਾਂ 15 August ਮੇਨ ਮੇਨ ਦਿਨ ਆਉਂਦਾ।
ਹੁਣ ਆਪਾਂ ਨਿਊ ਹਾਲੈਂਡ 3630 ਸੁਪਰ ਪਲੱਸ ਇਹ ਦਿਖਾਉਣੇ ਆ।
ਹਾਂ ਹਾਂ,
ਇਹ ਆਉਂਦਾ ਮੈਕੋ ਪੰਪ 'ਚ।
ਠੀਕ ਆ, ਇਹਦੀ ਚੇਂਜਸ ਇਹ ਆ, ਠੀਕ ਹੈ।
ਹਾਂ, ਇਹਦੀ ਚੇਂਜਸ ਇਹ ਆ, ਇਹਦੇ ਟਰਬੋ ਨਹੀਂ ਆਉਂਦੀ।
ਤੇ ਇਹ ਕੁਲਵਿੰਦਰਾ ਬਾਈ, ਜਿਹੜਾ ਮਤਲਬ ਕਿਸੇ ਨੇ ਮੋਡੀਫਿਕੇਸ਼ਨ ਕਰਾਉਣਾ ਹੋਵੇ, ਕਿਹੜਾ ਬੈਸਟ ਰਹਿੰਦਾ?
ਬੈਸਟ ਸਪੈਸ਼ਲ ਟਰਬੋ ਲੱਗੀ ਆ, ਉਹਦਾ ਥੋੜਾ ਖਰਚਾ ਘੱਟ ਆਉਂਦਾ, ਸਪੈਸ਼ਲ ਐਡੀਸ਼ਨ।
ਜਿਹਦੀ ਟਰਬੋ ਲੱਗੀ ਸਪੈਸ਼ਲ ਐਡੀਸ਼ਨ। ਹਾਂ, ਵੀ ਹੋ ਇਹ ਵੀ ਜਾਂਦੇ ਨੇ।
ਹੋਏ ਵੀ ਜਾਂਦੇ ਆ।
ਤੇ ਉਹ ਮਤਲਬ ਜਿਹੜਾ ਉਹ ਪਰਾਂ ਖੜਾ 56 20।
ਉਹ 56 ਵੀ ਉਹ CRD ਚ ਆਉਂਦੇ ਆ।
ਅੱਛਾ, ਠੀਕ ਆ, CRD ਆ।
ਹਾਂਜੀ, ਇਹ CRD ਚ ਆ 56 ਵੀ।
ਤੇ ਇਹਦੀ ਕੀ ਚੇਂਜਸ ਆ? ਇਹਨੂੰ ਆਪਾਂ ਖੋਲ ਕੇ ਦਿਖਾਈਏ ਜੇ ਆਪਣੇ ਦਰਸ਼ਕਾਂ ਨੂੰ।
ਇਹ ਆਪਾਂ ਖੋਲ ਕੇ ਵਿਖਾ ਦਿੰਨੇ ਆ, ਪਰ ਇਹਦੇ 'ਚ ਆਪਾਂ ਕੋਈ ਛੇੜ ਛਾੜ ਨਹੀਂ ਕਰ ਸਕਦੇ।
ਅੱਛਾ, ਇਹਦੀ ਕੁਝ ਵੀ ਨਹੀਂ ਕਰ ਸਕਦੇ?
ਹਾਂ, ਇਹਦੀ ਛੇੜਛਾੜ ਨਹੀਂ ਕਰ ਸਕਦੇ ਕਿਉਂਕਿ ਜ਼ਿਆਦਾਤਰ ਸੈਂਸਰ ਵਗੈਰਾ ਹੁੰਦੇ ਆ।
ਅੱਛਾ, ਠੀਕ ਹੈ। ਇਹ ਮਤਲਬ ਇਹਦੀ ਮੋਡੀਫਿਕੇਸ਼ਨ ਕਰਾਉਣ ਦੀ ਲੋੜ ਨਹੀਂ?
ਟਰਬੋ ਇਹਦੇ ਚ ਆਉਂਦੀ ਆ। ਇਹਦੀ ਮੋਡੀਫਿਕੇਸ਼ਨ ਕਰਾਉਣ ਦੀ ਲੋੜ ਨਹੀਂ, ਇਹਦੇ ਮੋਡ ਦਿੱਤੇ ਹੋਏ ਆ।
ਠੀਕ ਹੈ।
ਇਧਰ ਕੈਮਰਾਮੈਨ ਨੂੰ ਰਿਕੁਐਸਟ ਆ, ਮਾੜਾ ਜਿਹਾ ਉੱਪਰ ਚੜ੍ਹ ਕੇ ਚੈੱਕ ਕਰਵਾਓ ਤੁਸੀਂ।
ਠੀਕ ਹੈ। ਸੋ ਚਾਬੀ ਵਿੱਚ ਪਈ ਹੈ?
ਚਾਬੀ ਵਿੱਚ ਹੋਊ।
ਸੋ ਮਿੱਤਰੋ, ਚਾਬੀ ਵਿੱਚ ਪਈ ਹੈ, ਠੀਕ ਹੈ। ਇਹ
ਤੇ ਆ ਮੋਡ ਵਾਲਾ ਬਟਨ ਆ ਗਿਆ ਇੱਧਰ।
ਅੱਛਾ, ਠੀਕ ਹੈ। ਇਹਦਾ ਕੀ ਫਰਕ ਹੈ?
ਇਹ ਵੀ ਆਪਾਂ ਜ਼ਿਆਦਾ ਲੋਡ ਤੇ ਚਲਾਉਣਾ ਜਾਂ ਘੱਟ ਲੋਡ ਤੇ ਜਾਂ ਬਸ ਕੱਲਾ ਰੋਡ ਤੇ ਚਲਾਉਣਾ, ਉਸ ਹਿਸਾਬ ਨਾਲ ਮੋਡ ਚੇਂਜ ਕਰਨ ਦੇ ਸੈਟਿੰਗ ਹੋ ਜਾਂਦੀ ਆ।
ਹਾਂ, ਉਸ ਸੈਟਿੰਗ ਹੋ ਜਾਂਦੀ ਹੈ। ਸੋ ਮਿੱਤਰੋ,
ਵੀ ਮੰਨ ਕੇ ਚੱਲੋ ਜਿਹੜਾ ਪਾਵਰ ਮੋਡ ਹੋਊਗਾ ਉਹ ਤੇ ਜ਼ਿਆਦਾ ਜ਼ੋਰ ਮਾਰਦਾ, ਇਕੋ ਮੋਡ ਤੇ ਨਾਰਮਲ ਟਰੈਕਟਰ ਚੱਲਦਾ।
ਠੀਕ ਹੈ, ਠੀਕ ਹੈ।
ਹਾਂ,
ਸੋ ਮਿੱਤਰੋ, ਆਪਾਂ ਕੈਮਰਾਮੈਨ ਨੂੰ ਕਹਿੰਦੇ ਆ ਆਪਾਂ ਹੁਣ ਅੰਦਰ ਚੱਲਦੇ ਆਪਾਂ ਜ਼ਿਮੀਂਦਾਰਾਂ ਤੋਂ ਪੁੱਛਦੇ ਆ, ਠੀਕ ਹੈ, ਵੀ ਕਿਹੜੇ ਕਿਹੜੇ ਟਰੈਕਟਰ ਲੈਤੇ ਨੇ, ਠੀਕ ਹੈ, ਤੇ ਕੀ ਮਤਲਬ ਬਾਈਆਂ ਦਾ ਪ੍ਰੋਸੈਸ ਹੁੰਦਾ ਵੀ ਪੁਰਾਣੇ ਕਟਾਏ ਆ ਜਾਂ ਬਾਈਆਂ ਨੇ ਪਹਿਲਾਂ ਕਿਹੜੇ।
ਟਰੈਕਟਰ ਕੋਈ ਵੀ ਆ, ਇਹਦੇ 56 20 ਦੇ ਵੇਟ ਲੱਗੇ ਆਉਂਦੇ ਆ, ਇਹਦੇ ਵੱਡੇ ਚੱਕਿਆਂ ਦੇ ਵੇਟ ਲੱਗੇ ਆਉਂਦੇ ਆ।
ਅੱਛਾ, ਠੀਕ ਹੈ,
ਇਹ 50 ਕਿਲੋ ਦਾ ਵੇਟ ਆ ਜੀ ਇਹ।
ਠੀਕ ਹੈ।
ਹਾਂ, ਤੇ ਮੱਡ ਗਾਰਡ, ਹਾਂ ਕੱਲਾ ਮੱਡ ਗਾਰਡ ਹੋ ਗਏ ਅਗਲੇ ਲੱਗੇ ਹੋਏ।
ਕੱਲਾ ਹੀ? ਠੀਕ ਹੈ। ਸੋ ਜੇ ਮਿੱਤਰੋ ਇਹਨਾਂ ਦੀ ਮਤਲਬ ਕਿ ਕੋਈ ਜਾਣਕਾਰੀ ਤੁਸੀਂ ਰੇਟ ਦੀ ਲੈਣੀ ਆ, ਉਹ ਸਾਰੀ ਆਪਾਂ ਨੂੰ ਕਾਲ ਤੇ, ਆਪਾਂ ਨੰਬਰ ਇੱਥੇ ਮੈਂਸ਼ਨ ਕਰਾਂਗੇ ਬਾਈ ਦਾ ਸਕਰੀਨ ਤੇ, ਜਿਹਦੀ ਬਾਈ ਦੀ ਬ੍ਰਾਂਚ ਆ।
ਕਾਲ ਤੇ ਜੀ, ਕਾਲ ਤੇ। ਇਹਨਾਂ ਦੇ ਇੱਕ ਹੋਰ ਆ 3630 ਸਪੈਸ਼ਲ ਐਡੀਸ਼ਨ ਹੋ ਗਿਆ ਜਾਂ ਸੁਪਰ ਪਲੱਸ ਜਾਂ ਮੰਨ ਕੇ ਚੱਲੋ 5620, ਇਹਨਾਂ ਦੇ ਫਾਈਬਰ ਹੁੱਡ ਲੱਗਿਆ ਮਿਲੂਗਾ।
ਹੂੰ ਹੂੰ ਅੱਛਾ ਅੱਛਾ, ਮਤਲਬ ਹੋਰ ਟਰੈਕਟਰ ਦਿੰਦੇ ਨਹੀਂ,
ਹਾਂ, ਇਹ ਲੱਗੇ ਆਊਗਾ। ਹੋਰ ਟਰੈਕਟਰਾਂ ਤੇ ਦਿੰਦੇ ਨਹੀਂ ਉਹ, ਮੰਨ ਕੇ ਚੱਲੋ ਆਪਾਂ ਨੂੰ ਬਾਹਰੋਂ ਲਵਾਉਣਾ ਪਊਗਾ ਜਾਂ ਕੰਪਨੀ ਵਾਲਿਆਂ ਨੂੰ ਕਹਿ ਕੇ ਲਵਾਉਣਾ ਪਊ, ਇਹਨਾਂ ਦੇ ਲੱਗੇ ਹੀ ਆਉਂਦਾ।
ਵਾਰਾ ਲਵਾਉਣਾ ਪੈਂਦਾ, ਕਹਿ ਕੇ ਲੱਗੇ ਹੀ ਆਉਂਦਾ। ਬਾਕੀ ਟੂਲ ਆ ਗਿਆ ਮਿੱਤਰੋ, ਸਾਰਾ ਕੁਝ ਪਿੱਛੋਂ ਨਾ।
ਹਾਂ, ਟੂਰ ਆ ਗਿਆ ਤੇ ਜੱਕ ਇਹਦੇ ਵੀ 5630 ਦੇ ਵੀ ਲੱਗੇ ਹੋਏ।
ਠੀਕ ਹੈ, ਅਲੱਗ ਤੋਂ, ਅਲੱਗ ਤੋਂ ਲੱਗਿਆ ਮਿੱਤਰੋ, ਤੁਸੀਂ ਚੈੱਕ ਕਰ ਸਕਦੇ ਹੋ।
ਹਾਂ, ਅਲੱਗ ਤੋਂ
ਠੀਕ ਹੈ, ਇਹ ਚੀਜ਼ਾਂ ਮਤਲਬ ਅਪਡੇਟ ਚ ਆਈਆਂ ਨੇ। ਤੇ ਬਾਹੀ ਦੇ ਹੱਕ ਨੂੰ ਕੁਲਵਿੰਦਰਾ, ਟਰਾਲੀ ਦੇ ਹੱਕ ਨੂੰ ਬੈਸਟ ਟਰੈਕਟਰ ਆ, ਬੈਸਟ ਟਰੈਕਟਰ ਆ ਬਾਈ।
ਬੈਸਟ ਟਰੈਕਟਰ ਆ, ਸਾਰੇ ਕਸ 'ਚ ਬੈਸਟ ਟਰੈਕਟਰ ਆ ਗਏ ਸਾਰੇ ਕੰਮਾਂ ਲਈ, ਖੇਤੀਬਾੜੀ ਲਈ ਲਾ ਲਓ, ਵਾਹੀ ਦੇ ਹੱਕ ਨੂੰ, ਟਰਾਲੀ ਲਈ।
ਹਾਂ, ਬਾਕੀ ਖੜੇ ਵੀ ਸੋਹਣੇ ਲੱਗਦੇ ਆ। ਠੀਕ ਹੈ, ਆ ਜਾਓ ਆਪਾਂ ਤੁਹਾਨੂੰ ਅੰਦਰ ਮਿਲਾਉਣੇ ਆ ਬਾਈਆਂ ਨਾਲ। ਠੀਕ ਹੈ, ਕਿਹਨੇ ਕਿਹਨੇ ਟਰੈਕਟਰ ਲਏ ਨੇ। ਤੇ ਇਹ ਅੱਜ ਤਰੀਕ ਆ 15 August ਮਿੱਤਰੋ, 15 August ਤੇ ਤੁਹਾਨੂੰ ਟਰੈਕਟਰ ਦਿਖਾਵਾਂਗੇ ਵੀ ਕਿਹੜੇ ਕਿਹੜੇ ਨਿਕਲਣਗੇ। ਠੀਕ ਹੈ, ਆਪਾਂ ਕੈਮਰਾਮੈਨ ਨੂੰ ਕਹਿੰਦੇ ਆ ਵੀ ਆਪਾਂ ਅੰਦਰ ਚੱਲੀਏ। ਠੀਕ ਹੈ, ਬਾਈਆਂ ਤੋਂ ਆਪਾਂ ਮਕੈਨਿਕ ਤੋਂ ਪੁੱਛਦੇ ਆ। ਠੀਕ ਹੈ, ਬਾਕੀ ਤੁਸੀਂ ਪੋਸਟਰ ਪਾਸਟਰ ਚੈੱਕ ਕਰ ਲਓ। ਠੀਕ ਹੈ, ਬਾਈਆਂ ਦਾ ਬਹੁਤ ਘੈਂਟ ਸਿਸਟਮ ਹੈ। ਤੇ ਬਾਕੀ ਜੇ ਕੋਈ ਜਾਣਕਾਰੀ ਰਹਿੰਦੀ ਆ ਹਨਾ ਵੀ ਤੁਸੀਂ ਆਹ ਚੀਜ਼ ਕੋਣੀ ਵਾਂਝੇ ਰਹਿ ਗਏ, ਕਮੈਂਟ ਕਰ ਦਿਓ, ਆਪਾਂ ਉਹ ਵੀ ਕਲੀਅਰ ਕਰ ਦਾਂਗੇ। ਠੀਕ ਹੈ, ਆ ਬਾਕੀ ਬਾਈਆਂ ਨੇ ਲਾਏ ਹੋਏ ਨੇ ਇੱਥੇ। ਠੀਕ ਹੈ, ਤੇ ਆਪਾਂ ਬਾਈ ਆਪਣਾ ਲੈ ਟਰੈਕਟਰ ਇਹ ਠੀਕ ਹੈ, ਦਾਨੇ ਵਾਲੇ ਬਾਈਆਂ ਦੇ ਦਾਨੇ ਵਾਲੇ ਆ ਬਾਈ।
ਅੱਛਾ, ਦੋ ਟਰੈਕਟਰ ਇਕੱਠੇ ਦਾਨੇ ਵਾਲੇ ਜਾ ਰਹੇ ਆ, ਦੋ ਟਰੈਕਟਰ ਇਕੱਠੇ ਡਿਲੀਵਰ ਹੋ ਰਹੇ ਆ।
ਦਾਨੇ ਵਾਲੇ ਜਾਣਗੇ। ਠੀਕ, ਹਾਂ, ਬੁਲਾ ਲਓ, ਬੁਲਾ ਲਓ, ਬੁਲਾ ਲਓ। ਸੋ ਮਿੱਤਰੋ, ਆਪਾਂ ਖੜੇ ਆ ਇੱਥੇ, ਬਾਈ ਆਉਂਦੇ ਆ, ਠੀਕ ਹੈ। ਤੇ ਬਾਕੀ ਇੱਕ ਇੱਕ ਚੀਜ਼ ਹੋਰ ਵੀ, ਇੱਕ ਇੱਕ ਪਿੰਡ 'ਚ ਦੋ ਟਰੈਕਟਰ ਇਕੱਠੇ ਜਾ ਰਹੇ ਨੇ। ਦਾਨੇ ਵਾਲੇ ਜਾ ਰਹੇ ਨੇ, ਦਾਨੇ ਵਾਲੇ ਜਾ ਰਹੇ ਨੇ, ਠੀਕ ਹੈ।
ਦਾਨੇ ਵਾਲੇ, ਦਾਨੇ।
ਤੇ ਬਾਕੀ ਬਾਈਆਂ ਤੋਂ ਆਪਾਂ ਪੁੱਛਦੇ ਆਂ ਵੀ ਹਨਾ ਵੀ ਕਿਵੇਂ ਤੁਹਾਨੂੰ ਹਾਲੈਂਡ ਕਿਵੇਂ ਲੱਗਿਆ ਹਨਾ, ਵੀ ਹਾਲੈਂਡ ਹੀ ਸਿਲੈਕਟ ਕਿਉਂ ਕੀਤਾ, ਠੀਕ ਆ। ਆਹ ਬਾਈਆਂ ਨੇ ਬਈ ਟਰੈਕਟਰ ਲਿਆ, ਕੋਈ ਨਹੀਂ ਮੈਂ ਕਰਦਾ।
ਚਲ ਆਪਾਂ ਮੈਕ ਲਾ ਲਈਏ।
ਕੀ ਹਾਲ ਆ ਬਾਈ?
ਵਧੀਆ, ਠੀਕ ਠਾਕ ਜੀ।
ਤੇ ਬਾਈਆਂ ਨੇ ਬਈ ਟਰੈਕਟਰ ਦਾਨੇ ਵਾਲਾ ਪਿੰਡ ਆ, ਦਾਨੇ ਵਾਲਾ ਪਿੰਡ ਆ।
ਹਾਂ, ਲਾਲੇ ਵਾਲਾ।
ਪਹਿਲਾਂ ਕਿਹੜਾ ਟਰੈਕਟਰ ਤੁਹਾਡੇ ਕੋਲ?
ਪਹਿਲਾਂ 3230 ਹਾਲੈਂਡ।
32 30 ਹਾਲੈਂਡ ਆ।
ਹਾਂ
ਸੋ ਮਿੱਤਰੋ, 32 30 ਪਹਿਲਾਂ ਹਾਲੈਂਡ ਸੀ, ਦੁਬਾਰੇ ਵੀ ਸਿਲੈਕਟ ਹਾਲੈਂਡ ਹੀ ਕੀਤਾ।
ਹਾਂ, ਦੁਬਾਰੇ, ਹਾਂ, ਦੁਬਾਰੇ ਵੀ ਹਾਲੈਂਡ।
ਤੇ ਉਹ ਕਟਾਇਆ ਕਿ ਰੱਖਿਆ?
ਨਾ ਨਾ, ਰੱਖਿਆ ਜੀ।
ਉਹ ਰੱਖਿਆ ਛੋਟੇ ਮੋਟੇ ਕੰਮਾਂ ਵਾਸਤੇ।
ਹਾਂ ਹਾਂ।
ਦੇਖੋ ਬਾਈ, ਇਹ ਚੀਜ਼ ਵੀ ਨੋਟ ਕਰਨ ਵਾਲੀ ਹੈ, ਬਾਈ ਨੇ ਹਾਲੈਂਡ ਲਿਆ, ਠੀਕ ਹੈ, ਪਹਿਲਾਂ ਵਾਲਾ ਵੀ ਰੱਖ ਲਿਆ, ਉਹ 32 30 ਸੀ, ਛੋਟਾ ਸੀ ਉਹ।
ਹਾਂ, 32 30 ਸੀ, ਹਾਂ, ਛੋਟਾ ਸੀ।
ਹੁਣ 4x4 ਲਿਆ।
ਹਾਂ, 4x4।
4x4 ਦਾ ਮਤਲਬ ਵੀ ਇਹ ਲੈਣ ਦਾ ਕੀ ਕਾਰਨ?
ਲੈਣ ਦਾ ਹੁਣ ਜਿਵੇਂ ਗਾਹਾਂ ਸੰਦ ਚੱਲੀ ਜਾਂਦੇ ਆ, ਵੱਡੇ ਸੰਦ ਚੱਲੀ ਜਾਂਦੇ, ਫਿਰ ਉਹ ਜਿਹਾ ਵੀ ਕੱਲ੍ਹ ਨੂੰ ਫੇਰ ਬਦਲਾਂਗੇ ਛੋਟਾ ਲੈ ਕੇ।
ਅੱਛਾ, ਵੀ ਕੇਰਾਂ ਹੀ ਕੰਮ ਨਿਬੇੜਤਾ, ਵੀ ਵੱਡੀ ਲੈ ਲਿਆ।
ਹਾਂ, ਘੇਰੇ ਲਿੱਤਾ, ਹਾਂ, ਵੱਡੇ ਲੈ ਲਿਆ।
ਸੋ ਮਿੱਤਰੋ, ਇਹ ਚੀਜ਼ਾਂ ਹੁੰਦੀਆਂ ਹਨਾ ਵੀ ਪਹਿਲਾਂ ਵੀ ਹਾਲੈਂਡ ਹੀ ਚਲਾਇਆ ਤੇ ਹੁਣ ਵੀ ਬਾਈ ਅੱਗੇ ਵੀ ਹਾਲੈਂਡ ਹੀ ਚਲਾਉਣਗੇ। ਤੇ ਸੰਦ ਫਿਰ ਆਪਣੇ ਕੋਲੇ ਕਿਹੜੇ ਆ ਬਾਈ?
ਸੰਦ ਥਲ ਤਵੀਆਂ ਸੁਹਾਗਾ ਸਾਰਾ ਕੁਝ।
ਵੱਡੇ ਹੀ ਨੇ, ਸੁਪਰ ਸੀਡਰ।
ਹਾਂ, ਸੁਪਰ ਸੀਡਰ ਲੈਣਾ ਹੈ, ਰੂਟਾਵੀਟਰ ਸਾਰਾ ਹੈਗਾ।
ਮਤਲਬ ਜਿਹੜਾ ਤੁਹਾਡੇ ਕੋਲ ਪਹਿਲਾਂ 32 30 ਸੀ, ਉਹ ਸੰਦਾਂ ਤੇ ਚੱਲਦਾ ਕਿ ਵੱਡੇ ਕਰਤੇ?
ਹਾਂ ਹਾਂ। ਨਾ, ਉਹ ਆਪਣਾ 11 11 ਨੇ ਤਵੀਆਂ ਨੇ ਨਾਲ ਲੈਣੇ ਵੱਡਾ।
ਅੱਛਾ ਅੱਛਾ, ਉਹ ਲੈਣੇ ਆ ਬਾਈਆਂ ਨੇ, ਸੰਦ ਬੈੜੇ ਵੀ ਲੈਣੇ।
ਹਾਂ, ਉਹ ਲੈਣੇ ਆ।
ਕਹਿੰਦੇ ਇੱਥੇ ਵੀ ਸੁਪਰ ਸੀਡਰ ਮਿਲਦੇ ਆ।
ਕੋਈ ਨੀ, ਦੇਖ ਲਾਂਗੇ ਵੀ ਆ ਆਉਣ ਦੇ ਟਾਈਮ।
ਹਾਂ ਹਾਂ, ਇਹ ਵੀ ਸਹੀ ਗੱਲ ਆ, ਜਦੋਂ ਟਰੈਕਟਰ ਲੈ ਲਿਆ ਆਪਾਂ ਉਹ ਵੀ ਲੈ ਸਕਦੇ ਆ।
ਹਾਂ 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 ਹਾਂ, ਉਹ ਵੀ ਲੈ ਲਾਂਗੇ ਨਾਲ।
ਸੋ ਮਿੱਤਰੋ, ਇਹ ਚੀਜ਼ਾਂ ਹੁੰਦੀਆਂ ਨੇ।
ਹਾਂ,
ਤੇ ਬਾਕੀ ਹੋਰ ਕਿਵੇਂ ਲੱਗਿਆ ਬਾਈ ਇੱਥੇ ਆ ਕੇ ਬ੍ਰਾਂਚ ਤੇ?
ਬਹੁਤ ਵਧੀਆ ਲੱਗਿਆ ਜੀ। ਹਾਂ, ਨਾ, ਬਹੁਤ ਵਧੀਆ ਜੀ, ਵਧੀਆ, ਨਾ, ਵਧੀਆ ਹੁੰਦਾ ਜੀ।
ਸੇਵਾ ਪਾਣੀ ਦੀ ਕੋਈ ਬੈਠਣ ਉੱਠਣ ਦੀ ਸਾਰਾ ਕੁਝ ਪੂਰਾ ਪ੍ਰਬੰਧ ਆ, ਵਧੀਆ ਗੱਲ ਸੁਣੀ ਆ।
ਨਾ ਕੋਈ, ਹਾਂ, ਪੂਰਾ ਪੂਰਾ ਵਧੀਆ ਸੁਣੀ।
ਸੋ ਮਿੱਤਰੋ, ਮੇਨ ਚੀਜ਼ ਇਹੀ ਹੁੰਦੀ ਆ ਵੀ ਆਪਣਾ ਜ਼ਿਮੀਂਦਾਰ ਖੁਸ਼ ਰਹੇ, ਠੀਕ ਹੈ, ਜ਼ਿਮੀਂਦਾਰ ਨੂੰ ਗੱਲ ਸੁਣੀ ਜਾਵੇ।
ਹਾਂ ਹਾਂ, ਨਾ ਨਾ, ਕੁਛ ਵਧੀਆ, ਹਾਂਜੀ, ਹਾਂ, ਨਾ, ਵਧੀਆ ਬਣੀ। ਹਾਂ,
ਤੇ ਬਾਕੀ ਪ੍ਰਬੰਧ ਸਰਵਿਸ ਤੋਂ ਲਾ ਸਾਰੇ ਕਾਸ ਤੋਂ ਲਾ।
ਸਾਰਾ, ਹਾਂ, ਸਾਰਾ, ਹਾਂ।
ਤੇ ਹੋਰ ਕੋਈ ਕੀ ਕਹਿਣਾ ਚਾਹੋਗੇ ਬਾਈਆਂ ਦੀ?
ਬਸ ਹੋਰ ਕਹਿਣਾ ਹੈ ਵੀ ਸਾਰੀ ਇਹਨਾਂ ਨੇ ਤਸੱਲੀ ਦਿੱਤੀ ਹੈ, ਕਹਿੰਦੇ ਕੋਈ ਗੱਲ ਨੀ, ਲਿਖਤੀ ਰੂਪ 'ਚ ਵੀ ਦੇਵਾਂਗੇ, ਵੀ ਜੇ ਕੱਲ੍ਹ ਨੂੰ ਨਾ ਆਵਾਂਗੇ ਗਰੰਟੀ ਹੈ, ਲਿਖ
ਹਾਂ ਹਾਂ,
ਬਿਲਕੁਲ ਜੀ, ਬਿਲਕੁਲ
ਕੇ ਦੇਵਾਂਗੇ ਸਾਰਾ ਕੁਛ।
ਸਹੀ ਹੈ।
ਕਹਿੰਦੇ ਕੋਈ ਗੱਲ ਨਹੀਂ, ਪੱਕਾ ਲਿਖ ਤੇ ਪੈੜ ਦੇਣਗੇ।
ਬਸ ਫਿਰ ਕਹਿਣ ਦਾ ਭਾਵ ਵੀ ਗਾਹਕ ਸੈਟੀਸਫੈਕਸ਼ਨ ਫੇਰ ਹੀ ਗਾਹਕ ਨੂੰ ਹੁੰਦੀ ਆ ਜੇ ਸਾਰੀ ਚੀਜ਼ ਦੀ ਜ਼ਿੰਮੇਵਾਰੀ ਲਈ ਜਾਵੇ, ਠੀਕ ਆ।
ਹਾਂ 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 ਹਾਂ, ਫੇਰ ਹੀ ਜ਼ਿੰਮੇਵਾਰੀ, ਹਾਂ
ਕੋਈ ਆਪਾਂ ਇਹ ਕੋਈ ਇੱਕ ਪੱਖੀ ਗੱਲ ਨਹੀਂ ਕਰ ਰਹੇ, ਆਪਾਂ ਜ਼ਿਮੀਂਦਾਰ ਭਾਈ ਆ, ਜ਼ਿਮੀਂਦਾਰਾਂ ਵਾਲੀ ਗੱਲ ਕਰ ਰਹੇ ਹਾਂ।
ਹਾਂ, ਹਾਂਜੀ ਹਾਂਜੀ।
ਬਿਲਕੁਲ।
ਸੋ ਮਿੱਤਰੋ, ਇਹੀ ਚੀਜ਼ਾਂ ਹੁੰਦੀਆਂ ਨੇ ਬਾਈਆਂ ਦਾ, ਜਿੱਥੇ ਯਕੀਨ ਆਪਾਂ ਉੱਥੇ ਹੀ ਕਹਿ ਦਾਂਗੇ ਬਈ ਤੁਹਾਡੀ ਜ਼ਿੰਮੇਵਾਰੀ ਹੈ, ਵੀ ਆਪਾਂ ਨੂੰ ਕੋਈ ਦਿੱਕਤ ਨਾ ਆਵੇ।
ਹਾਂ ਹਾਂ ਹਾਂ, ਗੱਲ ਸਹੀ ਹੈ। ਹਾਂ ਹਾਂ ਹਾਂ।
ਸੋ ਮਿੱਤਰੋ, ਬਾਈਆਂ ਨੇ ਹਾਲੈਂਡ ਲਿਆ, ਠੀਕ ਹੈ। ਤੇ ਕਿੰਨੀ ਖਾ ਬਈ ਬਾਹੀ ਕਿੰਨੀ ਆਪਣੀ, ਕਿੰਨੇ ਵਾਣਾ?
22 ਕਿੱਲੇ।
22 ਕਿੱਲੇ, 22 ਕਿੱਲੇ ਬਾਈ ਕੋਲੇ ਵਾਹਣ ਆ, ਠੀਕ ਹੈ।
ਹਾਂ।
ਤੇ ਕਿਹੜਾ ਦਾਨੇ ਵਾਲਾ ਪਿੰਡ ਸੀ?
ਧੰਨਵਾਦ।
ਦਾਨੇ ਵਾਲਾ ਪਿੰਡ ਆ। ਤੇ ਫਸਲਾਂ ਵੀ ਬਈ ਆਪਣੇ ਵਧੀਆ ਮਾਲਵਾ ਬੈਲਟ 'ਚ ਵਧੀਆ ਹੁੰਦੀਆਂ ਨੇ, ਠੀਕ ਹੈ। ਬਾਕੀ ਜੇ ਤੁਸੀਂ ਵੀ ਕੋਈ ਟਰੈਕਟਰ ਦੀ ਸਿਲੈਕਸ਼ਨ ਕਰਨੀ ਆ ਨਾ, ਆਪਾਂ ਬਾਈ ਇੱਥੇ ਨੰਬਰ ਦਵਾਂਗੇ ਮਾਲਕ ਦਾ, ਏਜੰਸੀ ਦਾ, ਸਾਰਿਆਂ ਦਾ ਮੈਂਸ਼ਨ ਕਰਾਂਗੇ। ਕਦੋਂ ਵੀ ਬਾਈਆਂ ਨੂੰ ਕਾਲ ਕਰਕੇ ਪੁੱਛ ਸਕਦੇ ਹੋ, ਠੀਕ ਹੈ। ਹੋਰ ਕੁਲਵਿੰਦਰ ਕੀ ਦਿਖਾਉਣਾ?
ਹੋਰ ਆਪਾਂ ਆ ਬਾਈ ਗੁਰਜੀਤ ਲਾਲਿਆਂ ਵਾਲੀ ਤੋਂ ਆ, ਇਹ ਪੁਰਾਣੇ ਹਾਲੈਂਡ ਦੇ ਮਾਹਿਰ ਨੇ, ਬਹੁਤ ਸਮੇਂ ਤੋਂ ਹਾਲੈਂਡ 56 20 30 36 30 ਚਲਾ ਰਹੇ ਨੇ।
ਅੱਛਾ, ਠੀਕ ਹੈ। ਕੀ ਕਹਿਣਾ ਚਾਹੋਗੇ ਜੀ ਹਾਲੈਂਡ ਬਾਰੇ?
ਇਹਨਾਂ ਦੇ ਰਿਵਿਊ ਲੈਣੇ ਆਪਾਂ।
ਵਧੀਆ ਜੀ, ਰਿਪੇਅਰ ਨਹੀਂ ਜੀ, ਅਸੀਂ ਸਾਰੇ ਭਾਂਤੀ ਚਲਾ ਲਏ ਟਰੈਕਟਰ ਨੂੰ, ਸਾਰੇ ਆਪਦੀ ਆਪਦੀ ਜਗ੍ਹਾ ਸਾਰੀ ਠੀਕ ਆ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ।
ਫੁੱਲ ਸੁੱਖ ਫੁੱਲ ਕਿਰਾਏ ਦਾ ਕੰਮ ਕਰਦੇ ਆ ਇਹ ਵੀ।
ਤੇ
ਅੱਛਾ,
ਟੋਟਲ 36 30 ਆ, 56 30 ਵੀ ਆ।
56 30 ਨੇ ਆਪਣੇ ਕੋਲੇ ਦੋ, 56 30 ਦੋ ਨੇ ਆਪਣੇ ਕੋਲ, ਇੱਕ 4x4, ਇੱਕ 2 ਵੀਲ, 9-9 ਫੁੱਟੇ ਸੁਪਰ ਸੀਟਰ, 34 ਤਵੀਆਂ, 9 ਫੁੱਟੇ ਕੰਪਿਊਟਰ ਕਰਾਂਗੇ।
ਕਿੰਨੇ ਨੇ? ਦੋ ਨੇ। ਅੱਛਾ, ਠੀਕ ਹੈ, ਠੀਕ ਹੈ। ਹਾਲੈਂਡ ਹੀ ਨੇ, ਠੀਕ ਹੈ।
ਹਾਲੈਂਡ ਹੀ ਆ ਜੀ, ਰਿਸ਼ਤੇਦਾਰਾਂ 'ਚ ਵੀ ਹਾਲੈਂਡ ਹੀ ਹੈ ਤੇ ਰਿਪੇਅਰ ਨਹੀਂ ਜੀ, ਮੇਨ ਗੱਲ ਜਮੀ ਨਹੀਂ ਜੀ ਰਿਪੇਅਰ।
ਅੱਛਾ, ਰਿਪੇਅਰ ਨਹੀਂ ਹੈਗੀ ਵੀ ਸੁੱਖ ਇਸ ਚੀਜ਼ ਦੀ ਹੈ।
ਬਹੁਤ ਸੌਖਾ ਜੀ ਜਮਾਂ।
ਸੋ ਮਿੱਤਰੋ ਐ ਚੀਜ਼ ਹੁੰਦੀ,
ਬਾਕੀ ਇਧਰ ਰੇਤੇ ਰੂਤੇ ਜੇ ਚੱਲਣਾ ਪਹਿਲੇ ਜੀ, ਪਰ ਇਹ ਟਿੱਬਿਆਂ ਮੰਨੀ ਸਲਿੱਪ ਨਹੀਂ ਲੈਂਦੇ ਕਰਾਂ ਚ, ਜੰਮ ਕੇ ਚੱਲਦੇ ਨੇ ਜਮਾਂ।
ਹਾਂ, ਜੰਮ ਕੇ ਚੱਲਦੇ ਆ। ਤੇ ਕਸਾਈ ਦੀ ਵੀ ਘੱਟ ਦਿੱਕਤ।
ਬਹੁਤ ਘੱਟ ਆ ਜੀ, ਬਹੁਤ ਘੱਟ ਆ ਜੀ।
ਇੱਕ ਹੋਰ ਆ ਗੁਰਜੀਤ ਸਿੰਘ,
ਹਾਂ ਹਾਂ, ਗਰਮ ਨਹੀਂ ਹੁੰਦੇ।
ਅੱਛਾ,
ਸੁਪਰ ਸੀਡਰ ਤੇ ਜਮਾਂ ਸਵਾਹ ਸਬੂਹ ਜੀ ਲੱਗ ਜਾਂਦੀ ਹੈ।
ਤੇ ਕੋਈ ਮੋਡੀਫਿਕੇਸ਼ਨ ਕਰਾਇਆ ਕੋਈ?
ਹਾਂ ਹਾਂ, ਕੇਮਾਂ ਬਦਲੀਆਂ ਹੋਈਆਂ, 90 90 ਭਰੀ ਹੋਈ ਬਾਬਰ, ਜਮਾਂ ਫੁੱਲ ਜਮਾਂ।
ਅੱਛਾ, ਫੁੱਲ ਕਰੀ ਹੋਈ ਹੈ ਜਮਾ।
ਇਹਦੀ ਮੋਡੀਫਿਕੇਸ਼ਨ ਵੀ ਸੌਖੇ ਤਰੀਕੇ ਨਾਲ ਹੋ ਜਾਂਦੀ,
ਸੋ
ਸਭ ਤੋਂ ਸੌਖੀ, ਕੋਈ ਪੰਪ ਪੰਪ ਨਹੀਂ ਛੇੜਿਆ, ਕੱਲੀ ਕੇਮ ਪਾਈ ਆ ਚੁੱਪ ਕਰਕੇ।
ਅੱਛਾ, ਹਾਂ, ਬਸ ਉਹ ਤੋਂ ਕਰਾ ਦੀ।
ਝੰਡੂ ਕੀ ਨਿੱਕਾ ਮਿਸਤਰੀ ਆਪਣਾ ਦੋਸਤ, ਉਹਨੇ ਪਾਈ। ਹਾਂ, ਉਹਨੇ ਬਸ।
ਸੋ ਮਿੱਤਰੋ ਇਹ ਚੀਜ਼ਾਂ ਵੀ ਨੋਟ ਕਰਿਓ ਨਾ, ਮੇਨ ਗੱਲ ਹੈਗੀ ਆ ਵੀ ਆਪਾਂ ਨੂੰ ਸੌਖਾ,
ਹਾਂਜੀ,
ਸੌਖਾ
ਜ਼ਿਮੀਦਾਰ ਨੂੰ ਸੌਖਾ ਹੋ ਜਾਂਦਾ।
ਕਦੇ ਸਪੈਨਰ ਨਹੀਂ ਤੋੜਿਆ ਜੀ।
ਮੋਡੀਫਿਕੇਸ਼ਨ ਸੌਖੀ ਹੈ ਇਹਦੀ,
ਅੱਛਾ
28 ਨੂੰ ਸਾਨੂੰ 27 28 ਸਾਲ ਹੋ ਗਏ ਕਿਰਾਏ ਦਾ ਕੰਮ ਕਰਦੇ ਨੂੰ।
ਕੋਈ ਦਿੱਕਤ ਨਹੀਂ।
ਅੱਛਾ, ਖੜ ਗਏ ਵੀ ਬਸ ਇੱਥੇ ਹੀ ਵਾਹੀ ਚੱਲੋ ਹੁਣ।
ਆਨਲਾਈਨ ਤੇ ਆ ਕੇ ਖੜ ਗਏ ਅਸੀਂ। ਹਾਂ, 5 ਸਾਲ ਹੋ ਗਏ। ਹਾਂ ਹਾਂ ਹਾਂ,
ਸਾਰੇ ਤਰ੍ਹਾਂ ਦੇ ਟਰੈਕਟਰ ਚਲਾਏ ਹੋਏ ਨੇ ਬਾਈ ਨੇ।
ਠੀਕ ਹੈ, ਇਹੀ ਚੀਜ਼ਾਂ ਹੁੰਦੀਆਂ, ਰਿਵਿਊ ਇਹੀ ਚੀਜ਼ ਦਾ ਹੁੰਦਾ।
ਹਾਂ,
ਸੋ ਮਿੱਤਰੋ ਹੁਣ ਆਪਾਂ ਤੁਹਾਨੂੰ ਅੱਗੇ ਲੈ ਕੇ ਚੱਲਦੇ ਹਾਂ, ਠੀਕ ਹੈ।
ਹਾਂਜੀ ਹਾਂਜੀ।
ਬਾਈ ਦਾ ਜਿਹੜਾ ਮਤਲਬ ਕਿ ਕੈਬਨ ਬਣਿਆ ਉਹ ਵੀ ਦਿਖਾਉਣੇ ਆ, ਠੀਕ ਹੈ। ਤੇ ਬਾਕੀ ਹੋਰ ਕਸਟਮਰ ਵੀ ਬਹੁਤ ਪਹੁੰਚੇ ਹੋਏ ਨੇ, ਠੀਕ ਹੈ। ਹੈਂ, ਆ ਬਾਈ ਵੀ ਬੈਠੇ ਆ ਸਾਰੇ ਇੱਥੇ, ਠੀਕ ਹੈ। ਟਰੈਕਟਰ ਇਹਨਾਂ ਨੇ ਵੀ ਲੈਣੇ ਆ।
ਇਧਰ
ਇੱਧਰ ਵੀ ਬਾਈ ਕੈਮਰਾਮੈਨ ਨੂੰ ਦਿਖਾਉਣਾ ਵੀ ਝਲਕ ਮਰਵਾ ਦੇ, ਠੀਕ ਹੈ।
ਝਲਕ ਮਰਵਾ ਦੇ, ਕੈਮਰਾਮੈਨ ਨੂੰ ਬੇਨਤੀ ਆ।
ਹਾਂ, ਕੈਮਰਾਮੈਨ ਨੂੰ ਸਾਰੇ ਕਿਤੇ ਬਈ ਆਪਾਂ ਕਹਿਣਾ ਦਿਖਾ ਦੇ। ਬਾਈਆਂ ਦਾ ਬਹੁਤ ਘੈਂਟ ਪ੍ਰਬੰਧ ਆ, ਠੀਕ ਹੈ। ਇੱਥੇ ਸਾਰੀ ਗੱਲ ਸੁਣੀ ਜਾਂਦੀ ਆ, ਚਾਹੇ ਪੁਰਾਣਾ ਟਰੈਕਟਰ ਕਟਾਉਣਾ ਚਾਹੇ ਨਵਾਂ ਹਨਾ ਲੈਣਾ, ਸਾਰਾ ਕੁਝ ਬਾਈ ਓਕੇ ਦਿਆ, ਠੀਕ ਹੈ। ਤੇ ਕੀ ਨਾਂ ਸੀ ਬਾਈ ਦਾ ਆਪਣਾ?
ਜਗਜੀਤ ਸਿੰਘ ਮਾਨ, ਜੱਗੀ ਮਾਨ।
ਜਗਜੀਤ ਸਿੰਘ। ਹਾਂ, ਉਹਦਾ ਬਾਈ ਆਪਾਂ ਨੰਬਰ ਮੈਂਸ਼ਨ ਇੱਥੇ ਕਰਿਆ ਜਾਊਗਾ, ਠੀਕ ਹੈ। ਤੇ ਬਾਈ ਨਾਲ ਉਦੋਂ ਵੀ ਕੋਈ ਵੀ ਗੱਲ ਕਰ ਸਕਦੇ ਹੋ, ਠੀਕ ਹੈ। ਕਿਸੇ ਵੀ ਟਰੈਕਟਰ ਦੀ ਕਟਾਉਣ ਦੀ ਸਾਰੀ ਜਾਣਕਾਰੀ ਹੈ ਨਾ, ਨਵਾਂ ਲੈਣ ਦੀ। ਤੇ ਇੱਧਰ ਬਾਈ ਰਿਪੇਅਰ ਦਾ ਅੱਜ ਤੁਹਾਨੂੰ ਇੱਧਰ ਦਿਖਾਉਣੇ ਆ। ਆ ਬਾਈ ਇੱਧਰ ਮਤਲਬ ਕਿ ਖਾਣ ਪੀਣ ਵਾਲਾ ਸਿਸਟਮ ਵੀ ਕਰੀ ਜਾਂਦੇ ਆ। ਤੇ ਬਾਕੀ ਸੇਵਾ ਪਾਣੀ ਸਾਰਿਆਂ ਦੀ ਫੁੱਲ ਹੁੰਦੀ ਆ, ਇਹੋ ਜਿਹੀ ਗੱਲ ਨਹੀਂ, ਠੀਕ ਹੈ। ਆਪਾਂ ਇੱਥੇ ਆਏ ਸੀਗੇ ਰਿਪੇਅਰ ਤੋਂ ਬਈ, ਸਰਵਿਸ ਤੋਂ ਲਾ ਹਨਾ, ਕੋਈ ਫਿਲਟਰ ਸਪੇਅਰ ਪਾਰਟ ਤੋਂ ਲਾ, ਸਾਰਾ ਕੁਝ ਮਿਲਦਾ, ਠੀਕ ਹੈ।
ਸਪੇਅਰ ਪਾਰਟ ਤੋਂ
ਤੇ ਹੋਰ ਬਾਈ ਸੈੱਟ ਹੋ ਜਾਵਾਂ। ਤੇ ਆ ਬਾਈ ਖਾਣ ਪੀਣ ਲੋੜ ਹੈ, ਉਹ ਚੀਜ਼ ਬੋਲਣੀ ਆ ਬਾਅਦ ਚ ਕਰ ਲਾਂਗੇ।
ਬਾਅਦ ਦੇ ਵਿੱਚ
ਸੋ ਮਿੱਤਰੋ ਬਾਕੀ ਬਾਈ ਸਾਰੇ ਨਾ ਸਾਰਿਆਂ ਨੇ ਵਧੀਆ ਗੱਲਬਾਤ ਸੁਣੀ ਹਨਾ। ਮੇਨ ਗੱਲ ਇਹੀ ਹੁੰਦੀ ਹੈ ਵੀ ਆਏ ਬੰਦੇ ਦਾ welcome ਕੀਤਾ ਜਾਵੇ, ਠੀਕ ਹੈ। ਆਹ ਦੇਖੋ ਬਾਈ, ਆਹ ਮਿਸਤਰੀ ਜੀ ਨੇ, ਠੀਕ ਹੈ।
ਇਹ ਮਿਸਤਰੀ ਜੀ ਨੇ ਆਪਣੇ,
ਬਾਕੀ ਹੁਣ ਸਮੋਸੇ ਸਮਾਸੇ ਬਾਈਆਂ ਨੇ, ਹਾਂ ਹਾਲੈਂਡ ਦੀ ਨੇ ਤੇ
ਇਹ ਸਪੈਸ਼ਲ ਹਾਲੈਂਡ ਦੇ ਨੇ ਜੀ। ਹਾਲੈਂਡ ਦੀ ਮੋਡੀਫਿਕੇਸ਼ਨ ਕਰਵਾਉਣੀ ਹੋਵੇ ਜਾਂ ਕੋਈ ਹਾਲੈਂਡ ਟਰੈਕਟਰ ਦਾ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕੰਮ ਕਰਵਾਉਣਾ ਹੋਵੇ, ਏਜੰਸੀ 'ਚ ਐਟ ਏ ਟਾਈਮ ਤੇ ਹਰ ਸਮੇਂ
ਹਾਜ਼ਰ ਹੈ ਜੀ।
ਹਾਂ, ਆਪਣਾ ਬਾਈ ਨੰਬਰ ਬੋਲ ਦਿਓ।
ਅਵੇਲੇਬਲ ਮਿਲਣਗੇ ਜੀ।
ਨੰਬਰ 98765 ਜੀ, 95947 ਜੀ।
ਹਾਂਜੀ, ਠੀਕ ਹੈ, ਇੱਕ ਵਾਰੀ ਹੋਰ ਬੋਲ ਦਿਓ।
98765 ਜੀ, 95947 ਜੀ।
ਕਦੋਂ ਵੀ ਬਾਈ, ਇੱਕ ਇਹ ਨਹੀਂ ਹੈਗਾ ਵੀ 12 ਘੰਟੇ ਇੱਥੇ ਮਤਲਬ ਕਿ ਅਵੇਲੇਬਲ ਆ, 24 ਘੰਟੇ,
ਠੀਕ ਹੈ ਜੀ।
24 ਘੰਟੇ ਜਦੋਂ ਮਰਜ਼ੀ ਮਿਲੇ।
24 ਘੰਟੇ ਕਦੋਂ ਮਰਜ਼ੀ ਹਨਾ। ਤੇ ਇੱਕ ਟਰੈਕਟਰ ਕੋਈ ਹੋਵੇ, ਹਾਲੈਂਡ ਹੋਵੇ,
ਕੋਈ ਨਾ ਹਾਲੈਂਡ ਹੋਵੇ,
ਹਾਲੈਂਡ ਦਾ ਕੋਈ ਵੀ ਟਰੈਕਟਰ ਹੋਵੇ ਜੀ।
ਹਾਲੈਂਡ ਕੋਈ ਵੀ ਹੋਵੇ, ਹਾਂ
ਹਾਲੈਂਡ ਦਾ ਕੋਈ ਹੋਵੇ, ਭਾਵੇਂ ਛੋਟੇ ਤੋਂ ਲੈ ਕੇ ਵੱਡੇ ਤੱਕ।
ਓਕੇ ਜੀ, ਓਕੇ।
ਵੱਡੇ ਤੱਕ।
ਹਾਂਜੀ ਹਾਂ, ਕਿਤੇ ਨਹੀਂ ਮੁਸ਼ਕਲ ਆਉਣ ਦਿੰਦੇ, ਕਿਸੇ ਨੂੰ ਕਿਤੇ ਦਿੱਕਤ ਆ ਗਈ ਤਾਂ ਵੀ ਪਹੁੰਚਾਂਗੇ।
ਹਾਂ
ਉੱਥੇ ਜਾ ਕੇ ਵੀ ਕਰ ਸਕਦੇ ਹੋ ਜੀ।
ਠੀਕ ਹੈ, ਸੋ ਮਿੱਤਰੋ ਤੁਹਾਨੂੰ ਸਾਰਾ ਕੁਝ ਦਿਖਾਤਾ ਬਈ ਹਨਾ, ਤੇ ਬਾਕੀ ਜੇ ਕੋਈ ਜਾਣਕਾਰੀ ਅਧੂਰੀ ਰਹਿ ਗਈ ਹੋਵੇ ਕਮੈਂਟ ਕਰ ਦਿਓ, ਠੀਕ ਹੈ, ਆਪਾਂ ਤੁਹਾਡੀ ਸਾਰੀ ਗੱਲ ਕਲੀਅਰ ਕਰ ਦਾਂਗੇ।
ਬਿਲਕੁਲ ਜੀ, ਬਿਲਕੁਲ।
ਤੇ ਵਲੌਗ ਨੂੰ ਵੱਧ ਤੋਂ ਵੱਧ ਵੀਡੀਓ ਨੂੰ ਬਈ ਸ਼ੇਅਰ ਕਰਿਓ ਹਨਾ, ਤਾਂ ਕਿ ਬਈ ਜ਼ਿਮੀਂਦਾਰਾਂ ਤੱਕ ਪਹੁੰਚ ਸਕੇ। ਤੇ ਬਾਕੀ ਆਪਣੇ ਵਿਚਾਰ ਜ਼ਰੂਰ ਦਿਓ ਬਈ ਕਿਵੇਂ ਲੱਗਿਆ ਆਪਣਾ ਹਨਾ ਜਿਹੜੀ ਵੀਡੀਓ ਬਣਾਈ ਆ। ਤੇ ਜੇ ਕੋਈ ਜਾਣਕਾਰੀ ਰਹਿ ਗਈ ਬਈ ਦੱਸ ਦਿਓ, ਆਪਾਂ ਹੋਰ ਉਹ ਕਰ ਦਾਂਗੇ। ਕੁਲਵਿੰਦਰ ਹੋਰ ਕੁਝ ਦਿਖਾਉਣਾ ਹੈ? ਸਹੀ ਆ।
ਓਕੇ,
ਸੋ ਮਿੱਤਰੋ ਸਾਨੂੰ ਦਿਓ ਇਜਾਜ਼ਤ, ਠੀਕ ਹੈ, ਆਪਾਂ ਤੁਹਾਨੂੰ ਸਾਰਾ ਕੁਝ ਦਿਖਾਤਾ, ਠੀਕ ਹੈ, ਜ਼ਿਮੀਂਦਾਰ ਵੀ ਮਿਲਾਤੇ, ਠੀਕ ਹੈ। ਤੇ ਇੱਧਰ ਕੀ ਹਾਲ ਹੈ ਜੀ? ਹੋਰ ਬਈ ਆਹ ਬਾਈਆਂ ਨੇ ਬਈ ਟਰੈਕਟਰ ਲਿਆ, ਠੀਕ ਹੈ। ਕਿਹੜਾ ਪਿੰਡ ਹੈ ਜੀ ਆਪਣਾ? ਮਾਖੇ ਵਾਲਾ। ਮਾਖੇ ਵਾਲਾ ਪਿੰਡ?
ਹਾਂ।
ਮਾਖੇ ਵਾਲਾ ਪਿੰਡ। ਕਿਹੜਾ ਟਰੈਕਟਰ ਲਿਆ ਗਾ?
36 ਦੀ।
36 ਦੀ, ਮਤਲਬ ਕਿ 4x4?
ਹਾਂ। ਹਾਂ ਹਾਂ ਬਈ।
4x4 ਲਿਆ ਬਾਈ ਬਾਈ ਨੇ, ਠੀਕ ਹੈ। ਤੇ ਮਤਲਬ ਇਹਨਾਂ ਨੇ ਵੀ ਅੱਜ ਤੁਹਾਨੂੰ ਕੱਢ ਕੇ ਦਿਖਾਵਾਂਗੇ। ਕਦੋਂ ਤੋਰਨਾ ਟਰੈਕਟਰ?
ਦੇਖੋ ਵੀਰੇ ਇਹ।
ਜਦੋਂ ਇਧਰੋਂ ਆਰਡਰ ਆ ਗਿਆ ਉਦੋਂ ਮਿੱਤਰੋ ਤੋਰਾਂਗੇ।
ਹਾਂ ਹਾਂ।
ਬਾਕੀ ਬਾਈਆਂ ਦਾ ਘੈਂਟ ਪ੍ਰਬੰਧ ਆ, ਠੀਕ ਹੈ, ਤੁਹਾਨੂੰ ਸਾਰਾ ਕੁਝ ਦਿਖਾਤਾ। ਤੇ 15 August ਤੇ ਮਿੱਤਰੋ ਇਹ ਟਰੈਕਟਰ ਲਾਂਚ ਹੋਏ ਨੇ, ਠੀਕ ਹੈ। ਤੇ ਬਾਕੀ ਅੱਗੇ ਕੋਈ ਡੇਟ ਦਿਆ ਕਰਨਗੇ ਨਾ, ਆਪਾਂ ਤੁਹਾਨੂੰ ਦੱਸਿਆ ਕਰਾਂਗੇ ਵੀ ਆਹ ਡੇਟ ਨੂੰ ਬਈ ਇੰਨੇ ਟਰੈਕਟਰ ਲਾਂਚ ਹੋਣੇ ਨੇ, ਤੇ ਵੱਧ ਤੋਂ ਵੱਧ ਆਇਆ ਕਰੋ, ਠੀਕ ਹੈ। ਹਾਂ, ਲੋਨ ਪੁਰਾਣਾ ਟਰੈਕਟਰ ਕੱਟਿਆ ਜਾਂਦਾ, ਲੋਨ ਵੀ ਡਾਊਨ ਪੇਮੈਂਟ ਤੋਂ ਲਓ ਸਾਰੇ ਕਾਸੇ ਤੋਂ, ਠੀਕ ਆ। ਇਹ ਚੀਜ਼ ਦੀ ਸੁਵਿਧਾ ਪੂਰੀ ਆ। ਤੇ ਬਾਕੀ ਵੀਡੀਓ ਨੂੰ ਵੱਧ ਕਿਤੇ ਜਾਣ ਦੀ ਲੋੜ ਨਹੀਂ, ਸਾਰਾ ਕੁਝ ਤੁਹਾਨੂੰ ਇੱਥੇ ਅਵੇਲੇਬਲ ਮਿਲੂ। ਤੇ ਬਾਕੀ ਬਈ ਸਾਨੂੰ ਦਿਓ ਇਜਾਜ਼ਤ, ਤੁਹਾਡੇ ਨਾਲ ਸਾਰੀ ਜਾਣਕਾਰੀ ਸ਼ੇਅਰ ਕੀਤੀ, ਧੰਨਵਾਦ।
ਧੰਨਵਾਦ ਜੀ।
ਲੈ ਵੀ ਮਿੱਤਰੋ 15 August ਤੇ ਬਈ 6 ਟਰੈਕਟਰ ਅਵੇਲੇਬਲ ਕੀਤੇ ਆ ਝੁਨੀਰ ਏਜੰਸੀ ਵਾਲਿਆਂ ਨੇ, ਠੀਕ ਆ, ਸਤਿਗੁਰ ਆਟੋਮੋਬਾਈਲ, ਠੀਕ ਆ। ਆਹ ਦੇਖੋ ਬਈ ਆ ਵੀ ਬਾਹਰ ਆ ਗਿਆ 4x4, ਆ ਵੀ 4x4 ਆ, ਠੀਕ ਆ। ਤੇ ਜਿਹੜੇ ਆਹ ਬਈ ਇਹ 2 ਵੀਲ ਨੇ, ਠੀਕ ਆ। 5-6 ਟਰੈਕਟਰ ਅਵੇਲੇਬਲ ਕੀਤੇ ਆ ਬਈ ਜ਼ਿਮੀਂਦਾਰਾਂ ਨੇ ਖਰੀਦਿਆ। ਕੀ ਹਾਲ ਚਾਲ ਆ ਬਈ? ਸੈੱਟ ਆ? ਪੂਰਾ ਖੁਸ਼ ਆ? ਤੋ ਮਿੱਤਰੋ ਬਾਈ ਪੂਰਾ। ਕਿਹੜਾ ਪਿੰਡ ਆ?
ਮੱਲੜੀ ਪਿੰਡ ਘੁਰਕਣੀ ਆਪਣਾ ਪਿੰਡ ਮੱਲੜੀ ਹੈ, ਹੈ ਘੁਰਕਣੀ ਦੇ ਉੱਤੇ ਆ।
ਘੁਰਕਣੀ, ਠੀਕ ਆ। ਇਹ ਮੱਲੜੀ ਜਾਊ ਟਰੈਕਟਰ ਕਿ ਘੁਰਕਣੀ?
ਹਾਂ, ਮੱਲੜੀ ਜਾਊ ਆਪਣਾ ਦੁਕਾਨ ਆ ਉੱਤੇ।
ਤੇ ਮੋਡੀਫਿਕੇਸ਼ਨ ਕਰਾਏਗਾ?
ਹਾਂ, ਜੱਗੇ ਨਾਲ ਗੱਲ ਹੋਈ ਕੱਲ, ਪਹਿਲਾਂ ਪਹਿਲਾਂ ਲੈਣਾ ਸੁਪਰ ਪਲੱਸ ਤੇ ਜੱਗਾ ਕਹਿੰਦਾ ਸਪੈਸ਼ਲ ਐਡੀਸ਼ਨ ਲਓ, ਫੇਰ ਦੁਬਾਰੇ ਸਪੈਸ਼ਲ ਐਡੀਸ਼ਨ ਲੈਤਾ।
ਅੱਛਾ ਅੱਛਾ ਅੱਛਾ, ਮੈਂ ਜੱਗੇ ਵਾਸਤੇ ਕਰਾਉਣਾ। ਤੇ ਟਾਇਰ ਵੱਡੇ ਪਵਾਏਗਾ?
ਹਾਂ, ਕੱਲ ਨੂੰ ਸਰਸੇ ਲੈ ਜਾਂਗੇ ਫਿਰ ਪਵਾ ਦੇਵਾਂਗੇ।
ਬਾਈ ਕਹਿੰਦਾ ਤੁਰਤ ਸਰਸੇ ਲਿਜਾ ਕੇ 16 ਦੇ ਪਾਉਣੇ, ਕਿੰਨੇ ਦੇ ਪਾਉਣੇ? 17 ਵਾਲੇ। ਇਸੇ ਰਿੰਬਾਂ 'ਚ ਬਾਈ 17 ਵਾਲੇ ਪਾਉਣੇ ਆ। ਬਾਈ ਕਹਿੰਦਾ ਜੱਗੇ ਬੌਸ ਤੋਂ ਮੋਡੀਫਿਕੇਸ਼ਨ ਕਰਾਉਣਾ। ਬਹੁਤ ਬਹੁਤ ਵਧਾਈਆਂ ਬਾਈ ਨੂੰ, ਠੀਕ ਹੈ। ਤੇ ਮੁੜ ਕੇ ਟ੍ਰਾਇਲ ਟਰੂਲ ਦਿਆ ਕਰਾਂਗੇ ਸਾਨੂੰ ਵੀਡੀਓ ਵਾਡੀਓ ਬਣਾਉਣਾ, ਠੀਕ ਆ। ਸੋ ਮਿੱਤਰੋ ਸਾਰੇ ਕਰਤੇ ਬਾਹਰ ਆ, ਠੀਕ ਆ। ਬਾਈ ਨੇ ਜੱਗੇ ਬੌਸ ਤੋਂ ਤਿਆਰ ਕਰਾਉਣਾ, ਤੁਹਾਨੂੰ ਇਹ ਅਪਡੇਟ ਦਿੱਤੀ ਆ, ਠੀਕ ਆ। ਮੋਟਰਸਾਈਕਲ ਲਿਆ ਮੁੰਸ਼ੀ ਕੱਢ ਕੇ ਉੱਪਰ ਬਹਿ ਜਾਈਏ। ਸੋ ਮਿੱਤਰੋ ਆਪਾਂ ਟਰੈਕਟਰ ਦੀ ਬਹਿਣੇ ਆ, ਠੀਕ ਆ। ਲੈ ਮਾੜਾ ਜਿਹਾ ਬਿਠਾ ਲਾ ਬਾਈ, ਚੱਕੋ ਬਾਈ, ਠੀਕ ਆ। ਲੈ ਠੀਕ ਆ, ਲੈ ਚੱਲ ਜਾਣ ਦੇ। ਆਪਾਂ ਟਰੈਕਟਰ ਦੀ ਸਵਾਰ ਹੋ ਗਏ, ਠੀਕ ਆ। ਤੇ ਦੇਖੀ ਚੱਲਿਓ। ਹੋਰ ਸੈੱਟ ਆ ਜਮਾ, ਠੀਕ ਆ। ਬਹੁਤ ਬਹੁਤ ਵਧਾਈਆਂ ਬਾਈ ਨੂੰ, ਠੀਕ ਆ। ਹੁਣ ਆਪਾਂ ਰੋਡ ਸ਼ੋਅ ਕਰਦੇ ਆ, ਉਹ ਆ ਮੈਂ ਪਿੱਛੇ, ਠੀਕ ਆ। ਦੇਖੋ।
ਇਹ ਫਿਰ ਬਾਈ ਜੱਗੇ ਬੌਸ ਤੋਂ, ਮਤਲਬ ਕਿ ਜੱਗੇ ਬੌਸ ਤੋਂ ਕਿਉਂ ਕਰਾਉਣਾ? ਮੋਡੀਫਿਕੇਸ਼ਨ ਤਾਂ ਹੋਰ ਵੀ ਬਹੁਤ ਹੁੰਦੀ ਆ।
ਆਪਣੇ ਰਿਸ਼ਤੇ ਨੇ ਕਰਾਇਆ ਪਹਿਲਾਂ, ਹੀਰ ਕਰਾਇਆ ਨੇ ਕਰਨਾ ਹੋਰਾਂ ਨੇ।
ਹਾਂ, ਆਪਣੇ ਪਿੰਡ ਦੀ ਆ ਉਹ। ਆਪਾਂ ਉਹਦੀ ਵੀਡੀਓ ਪਾਈ ਸੀ। ਵਧੀਆ ਚੱਲਿਆ ਟਰੈਕਟਰ? ਬਹੁਤ ਘੈਂਟ ਟਰੈਕਟਰ ਚੱਲਦਾ ਬਾਈ, ਠੀਕ ਆ। ਆ ਵੀ ਜੱਗੇ ਬੌਸ ਕੋਲ ਹੀ ਜਾਊਗਾ। ਲੈ ਵੀ ਮਿੱਤਰੋ, ਜੱਗੇ ਬੌਸ ਵਾਲਿਓ ਹੋ ਜਾਓ ਤਿਆਰ ਆ ਟਰੈਕਟਰ ਤੁਹਾਡੇ ਕੋਲੇ। ਕਦੋਂ ਦੀ ਬੁਕਿੰਗ ਆ?
ਕੱਲ੍ਹ ਹੀ ਗੱਲ ਹੋਈ ਹੈ, ਕਹਿੰਦਾ ਸਾਡੇ ਹੋ ਗਈ ਗੱਲ ਇਹ।
ਠੀਕ ਹੈ, ਬੁੱਕ ਨਾ ਨੰਬਰ ਆ ਜਾਊਗਾ।
ਹਾਂ, ਦੋ ਨੰਬਰ।
ਸੋ ਮਿੱਤਰੋ, ਬਾਈ ਕਹਿੰਦੇ ਬੁਕਿੰਗ ਆ ਜਾਊਗੀ, ਠੀਕ ਹੈ। ਚੈੱਕ ਕਰ ਸਕਦੇ ਹੋ ਬਾਈ ਪਿੱਛੇ। ਅੱਗੇ ਕੱਢੀਂ, ਅੱਗੇ ਮਾੜਾ ਸਲੋ ਕਰ ਲੈ, ਮਾੜਾ ਜਿਹਾ ਅੱਗੇ ਕੱਢੀਂ, ਠੀਕ ਹੈ। ਕਰੋ ਚੈੱਕ ਬਾਈ, 6 ਟਰੈਕਟਰ ਬਾਈ ਅੱਜ 15 August ਤੇ ਦਿੱਤੇ ਆ, ਠੀਕ ਆ। ਇੱਕ ਇਹਨੂੰ ਵੀ ਅੱਗੇ, ਓਏ ਓਏ ਅੱਗੇ ਕੱਢੀਂ, ਅੱਗੇ ਅੱਗੇ ਕੱਢੀਂ, ਠੀਕ ਆ। ਇਹਨੂੰ ਵੀ ਆਪਾਂ ਅੱਗੇ ਕੱਢ ਕੇ ਦਿਖਾਉਣੇ ਆ, ਠੀਕ ਆ। ਚੱਕੋ ਬਾਈ, ਅੱਜ ਹੋ ਗਏ ਹਾਲੈਂਡ ਹਾਲੈਂਡ, ਠੀਕ ਆ। ਲੈ ਮਿੱਤਰਾ ਜਾਣ ਦੇ, ਠੀਕ ਆ। ਲੈ ਵੀ ਮਿੱਤਰੋ, ਆਹ ਟਰੈਕਟਰ ਹੋ ਗਿਆ ਸਟਾਰਟ ਆ, ਠੀਕ ਹੈ। ਬਾਈ ਦੇ ਚਿਹਰੇ ਤੇ ਵੱਖਰੀ ਖੁਸ਼ੀ ਆ। ਲੈ ਮੁੰਡਾ ਚਲਾ ਫਿਰ, ਆਉਣ ਦੇ, ਠੀਕ ਹੈ। ਇਹਨੂੰ ਕਰਦੇ ਆ ਬਾਹਰ। 3630 ਆ ਬਾਈ, 4x4 ਆ, ਠੀਕ ਆ। ਬਾਕੀ ਬਾਬਾ ਮਿਹਰ ਕਰੇ, ਤਰੱਕੀ ਬਖਸ਼ੇ ਬਾਈ ਨੂੰ ਤੇ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ। ਇਹ ਕਰਤਾ ਬਾਈ ਅੱਜ ਬਾਹਰ, ਠੀਕ ਆ। ਲਾਈਟਾਂ ਲੂਟਾਂ ਵਾਲਾ ਬਾਈ, ਆਹ ਇੰਡੀਕੇਟਰ ਵਾਲਾ ਸਿਸਟਮ ਸਿਰਾ ਹੀ ਹੋ ਰਿਹਾ ਹਨਾ। ਇਹ ਬਹੁਤ ਘੈਂਟ ਆ ਬਾਈ। ਸਿੱਧਾ ਜਿਹਾ ਕਰਕੇ ਤਾਰੀਂ, ਸਿੱਧਾ ਜਿਹਾ ਕਰਕੇ। ਚੱਲ ਚੱਲ ਫਿਰ, ਠੀਕ ਆ। ਇਕੱਠੇ ਬਾਈ ਕੱਢਾਂਗੇ ਹੁਣ, ਠੀਕ ਆ। ਰੋਅਬ ਵੀ ਵੱਖਰਾ ਯਾਰ ਟਰੈਕਟਰ ਦਾ ਹਨਾ, ਠੀਕ ਆ। ਬਾਕੀ ਇੱਧਰ ਵੀ ਖੜੇ ਨੇ ਸਾਰੇ, ਠੀਕ ਆ। ਇਕੱਠੇ ਲਾਵਾਂਗੇ ਬਾਈ ਕਹਿੰਦਾ ਸਾਰੇ। ਇੱਧਰ ਵੀ ਚੈੱਕ ਕਰ ਸਕਦੇ ਹੋ ਤੁਸੀਂ, ਠੀਕ ਆ। ਆ ਗਿਆ, ਠੀਕ ਆ। ਆ ਬਈ ਸਾਰੇ ਮਤਲਬ ਅੱਜ ਉਹ ਕਰਨੇ ਆ, ਠੀਕ ਆ। ਦੇਖੋ ਸੋਹਣੇ ਕਿੰਨੇ ਲੱਗਦੇ ਆ। ਇਹ ਕੱਢਣੇ ਆ ਬਾਈ ਅੱਜ 15 August ਤੇ 6 ਟਰੈਕਟਰ ਮਤਲਬ ਕਿ ਅਵੇਲੇਬਲ ਡਿਲੀਵਰੀ ਕੀਤੀ ਆ, ਠੀਕ ਆ। ਛੇਆਂ ਦੀ ਡਿਲੀਵਰੀ ਹੋਈ ਆ ਤੇ ਹੁਣ ਬਾਈ ਰੋਡ ਸ਼ੋਅ ਕਰਦੇ ਆ, ਆਜੋ ਚੱਲੀਏ।